ਸਿੰਘ ਹੋਣੀ ਅੱਜ ਸਹੁੰ ਚੁੱਕਣਗੇ। ਹਾਲਾਂਕਿ ਸਹੁੰ ਚੁੱਕਣ ਨੂੰ ਲੈ ਕੇ ਬਹੁਤ ਬੇਸਬਰੀ ਦੇ ਨਾਲ ਉਹਨਾਂ ਦੇ ਜੋ ਸਪੋਰਟਰ ਸੀ, ਜੋ ਉਹਨਾਂ ਦੇ ਇਲਾਕਾ ਵਾਸੀ ਸੀ ਔਰ ਖਡੂਰ ਸਾਹਿਬ ਦੇ ਜਿਹੜੇ ਵੋਟਰ ਸੀ, ਉਹ ਬੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਕਿਉਂ ਅੰਮ੍ਰਿਤਪਾਲ ਸਿੰਘ ਹੋਣੀ ਚੋਣ ਜਿੱਤਣ ਤੋਂ ਬਾਅਦ ਵੀ ਅਜੇ ਤੱਕ ਸਹੁੰ ਨਹੀਂ ਚੁੱਕ ਪਾ ਰਹੇ। ਤਾਂ ਅੱਜ ਸਹੁੰ ਚੁਕਾਈ ਜਾਣੀ ਹੈ ਔਰ ਪਰਿਵਾਰ ਦਿੱਲੀ ਦੇ ਵਿੱਚ ਪਹੁੰਚਿਆ। ਅਸੀਂ ਇਸ ਵੇਲੇ ਦਿੱਲੀ ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਜਿਨ੍ਹਾਂ ਨੇ ਪੂਰੀ ਇਲੈਕਸ਼ਨ ਕੈਂਪੇਨ ਉਹਨਾਂ ਦੀ, ਪੂਰੀ ਇਲੈਕਸ਼ਨ ਜਿਹੜੀ ਉਹਨਾਂ ਦੀ ਹੈ, ਉਹ ਆਪ ਮੈਨੇਜ ਕੀਤੀ, ਆਪ ਲੜੀ ਔਰ ਜਿੱਤ ਪੁੱਤ ਨੂੰ ਹਾਸਲ ਦਵਾਈ ਹੈ। ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਕਿਵੇਂ ਵੇਖਦੇ ਹੋ ਉਹ ਦਿਨ ਇਲੈਕਸ਼ਨਾਂ ਦੇ, ਜਦੋਂ ਤੁਸੀਂ ਪ੍ਰਚਾਰ ਕਰ ਰਹੇ ਸੀ, ਜਦੋਂ ਪਹਿਲਾਂ ਨਾਮਜ਼ਦਗੀ ਭਰਨੀ ਸੀ, ਉਸ ਤੋਂ ਬਾਅਦ ਪ੍ਰਚਾਰ ਦੀ ਜ਼ਿੰਮੇਵਾਰੀ ਮੋਢਿਆਂ ਦੇ ਉੱਤੇ ਪੈਂਦੀ ਹੈ ਔਰ ਫਿਰ ਇੱਕ ਵੱਡੀ ਜਿੱਤ ਹਾਸਲ ਹੋ ਜਾਂਦੀ ਹੈ, ਔਰ ਇੱਕ ਅੱਜ ਦਾ ਦਿਨ ਜਦੋਂ ਹੁਣ ਪੁੱਤ ਸਹੁੰ ਚੁੱਕਣ ਜਾ ਰਿਹਾ?
ਨਹੀਂ ਜੀ, ਇਹ ਜਿਹੜੀ ਜ਼ਿੰਮੇਵਾਰੀ ਸੀ ਨਾ, ਇਹ ਸਾਰੀ ਕੌਮ ਨੇ ਚੁੱਕ ਲਈ ਸੀ ਪਹਿਲਾਂ ਤੋਂ ਹੀ। ਉਹਨਾਂ ਨੇ ਉਹਨਾਂ ਨੂੰ ਇਹ ਇਲੈਕਸ਼ਨ ਲੜਨ ਵਾਸਤੇ ਵੀ ਪ੍ਰੇਰਿਤ ਕੀਤਾ ਤੇ ਮੁੜ ਕੇ ਜੋ ਵੀ ਸਾਡਾ ਤੇ ਬਹੁਤ ਛੋਟਾ ਜਿਹਾ ਸਹਿਯੋਗ ਸੀਗਾ, ਬਾਕੀ ਸਾਰੀ ਸਿੱਖ ਸੰਗਤ ਦਾ, ਪੰਜਾਬ ਦੇ ਲੋਕਾਂ ਨੇ ਇਹ 'ਚ, ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਲੋਕਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਅਸੀਂ ਉਹਨਾਂ ਦੇ ਹਮੇਸ਼ਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਇਹ ਸਾਰੀ ਆਪਣੀ ਕੌਮ ਦਾ ਮਸਲਾ ਸਮਝ ਕੇ, ਕੌਮ ਦੀ ਲੜਾਈ ਸਮਝ ਕੇ ਲੜੀ ਤੇ ਇਹ ਜਿਹੜੀ ਕੌਮ ਨੂੰ ਬਹੁਤ ਉਹਨਾਂ ਦੀ ਜਿਹੜੀਆਂ ਦੋ ਸੀਟਾਂ 'ਚ ਜਿੱਤੀਆਂ ਗਈਆਂ, ਉਹਨਾਂ ਵਾਸਤੇ ਬਹੁਤ ਕੌਮ 'ਚ ਖੁਸ਼ੀ ਸੀ ਤੇ ਲੋਕਾਂ ਨੂੰ ਹੁਣ ਇਸ ਚੀਜ਼ ਦੀ ਕਿ ਜਿਉਂ ਡਿਲੇ ਕੀਤਾ ਜਾ ਰਿਹਾ ਸੀ ਤੇ ਸੰਗਤਾਂ ਦੇ ਮਨ 'ਚ ਥੋੜ੍ਹੇ ਜਿਹੇ ਰੋਸ ਸੀਗਾ ਤੇ ਮੇਰਾ ਖਿਆਲ ਹੈ ਕਿ ਪਹਿਲਾਂ ਚੁਕਾਈ ਜਾਣੀ ਚਾਹੀਦੀ ਸੀ। ਤੇ ਚਲੋ ਜੇ ਦੇਰ ਆਏ ਦਰੁਸਤ ਆਏ ਦੀ ਕਹਾਵਤ ਅਨੁਸਾਰ, ਚਲੋ ਜੇ ਹੁਣ ਵੀ ਚਤਾਈ, ਅੱਜ ਉਹਨਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ ਤੇ ਮੇਰੇ ਖਿਆਲ ਜਿਹੜੇ ਖਡੂਰ ਸਾਹਿਬ ਦੇ ਹਲਕੇ ਦੇ ਜਾਂ ਜਿਹੜੇ ਵੀ ਉਹਨਾਂ ਦੇ ਸਪੋਰਟਰ ਆ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਉਹਨਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਊਗੀ ਜੀ।
ਸਵੇਰੇ ਜਦੋਂ ਘਰੋਂ ਨਿਕਲਦੇ ਸੀ, ਕਾਫਲਾ ਇੱਕ ਦੋ ਗੱਡੀਆਂ ਦਾ ਹੁੰਦਾ ਸੀ ਔਰ ਸ਼ਾਮ ਨੂੰ ਪੈਂਦੇ ਪੈਂਦਿਆਂ ਉਹ ਗੱਡੀਆਂ ਡੇਢ ਸੌ ਦੋ ਸੌ ਹੋ ਜਾਂਦੀਆਂ ਸੀਗੀਆਂ, ਅਲੱਗ-ਅਲੱਗ ਰੂਟਾਂ ਤੋਂ ਘਰੇ ਆਉਣਾ ਪੈਂਦਾ ਸੀਗਾ। ਉਹ ਦਿਨ ਜਦੋਂ ਯਾਦ ਕਰਦੇ ਹੋ, ਲੱਗਦਾ ਸੀ ਕਿ ਆਸਾਨ ਸੀ ਇੰਨਾ? ਕਿਉਂਕਿ ਇੱਕ ਪਾਸੇ ਆਜ਼ਾਦ ਉਮੀਦਵਾਰ ਸੀ ਔਰ ਇੱਕ ਪਾਸੇ ਸਰਕਾਰਾਂ ਸੀ, ਇੱਕ ਪਾਸੇ ਸਰਕਾਰ ਦਾ ਉਮੀਦਵਾਰ ਸੀ, ਇੱਕ ਪਾਸੇ ਬੀਜੇਪੀ ਦਾ ਉਮੀਦਵਾਰ ਸੀ, ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਸੀਗਾ, ਇੱਕ ਪਾਸੇ ਅਕਾਲੀ ਦਲ ਦਾ ਉਮੀਦਵਾਰ।
ਇਹ ਜੀ ਕਿ ਬਹੁਤ ਵੱਡੀਆਂ ਧਿਰਾਂ ਨਾਲ ਸਰਕਾਰ ਸੀਗੀ, ਪੰਜਾਬ ਸਰਕਾਰ ਸੀ, ਬਾਕੀ ਦੂਜੀਆਂ ਵੀ ਪਾਰਟੀਆਂ ਜਿਹੜੀਆਂ ਕਿ ਬਹੁਤ ਪੁਰਾਣੀਆਂ ਪਾਰਟੀਆਂ ਸੀ, ਉਹਨਾਂ ਕੋਲ ਬਹੁਤ ਸਾਧਨ ਸੀਗੇ ਤੇ ਅਸੀਂ ਸਾਡੇ ਕੋਲ ਤੇ ਕੋਈ ਇੱਦਾਂ ਦਾ ਕੋਈ ਸਾਧਨ ਨਹੀਂ ਸੀ, ਨਾ ਸਾਡਾ ਕੋਈ ਇੱਦਾਂ ਦਾ ਤਜਰਬਾ ਸੀਗਾ। ਇਹ ਤੇ ਮੇਰਾ ਖਿਆਲ ਹੈ ਕਿ ਲੋਕਾਂ ਨੇ ਆਪ ਮੁਹਾਰੇ, ਇਹ ਲੋਕਾਂ ਨੇ ਸਾਰਾ ਕੁਝ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਜਿੱਤ ਆ। ਇਹ ਪ੍ਰਬੰਧ ਵੀ ਲੋਕਾਂ ਨੇ ਕੀਤੇ, ਸਭ ਕੁਝ ਮੇਰਾ ਖਿਆਲ ਹੈ ਕਿ ਜੋ ਜੋ ਜਿੱਦਾਂ ਦੀ ਜ਼ਰੂਰਤ ਸੀ ਲੋਕਾਂ ਨੇ ਆਪ ਮੁਹਾਰੇ ਕੀਤਾ ਸਾਰਾ ਕੁਝ।
ਅੱਜ ਜਿਹੜੀ ਤੁਹਾਨੂੰ ਹੁਣ ਇਨਵੀਟੇਸ਼ਨ ਪਹੁੰਚਿਆ, ਜਿਹੜਾ ਸੱਦਾ ਪਹੁੰਚਿਆ ਹੈ, ਕੀ ਕਿਹਾ, ਕਿੰਨੇ ਬੰਦੇ ਅਲਾਊਡ ਨੇ ਅੱਜ, ਕੀ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੇ ਤੁਹਾਨੂੰ ਦੱਸੀਆਂ ਨੇ?
ਨਹੀਂ, ਅਜੇ ਤੱਕ ਇਹ ਚੀਜ਼ ਕਲੀਅਰ ਨਹੀਂ ਹੋਈ। ਸਾਨੂੰ ਇੰਨਾ ਦੱਸਿਆ ਗਿਆ ਕਿ ਅੱਜ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਇਹਦੇ ਬਾਰੇ 'ਚ ਵੀ ਇਹ ਕਲੀਅਰ ਨਹੀਂ ਹੋਇਆ ਕਿ ਕਿੰਨੇ ਵਜੇ ਚੁਕਾਈ ਜਾਊਗੀ ਤੇ ਕਿੰਨੇ ਬੰਦਿਆਂ ਨੂੰ ਉਹਨਾਂ ਨੂੰ ਮਿਲਣ ਦਿੱਤਾ ਜਾਊਗਾ। ਇਹ ਅਜੇ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਵਾਲੇ ਸ਼ਾਇਦ ਹੁਣ ਇੱਥੇ ਪਹੁੰਚੇ ਹੋਏ ਆ, ਉਹ ਸ਼ਾਇਦ ਉਹਨਾਂ ਦਾ ਹੁਣ ਕੋਈ ਉਹਨਾਂ ਦਾ ਸ਼ਡਿਊਲ ਬਣਦਾ ਤਾਂ ਉਹਦੇ ਹਿਸਾਬ ਨਾਲ ਸਾਨੂੰ ਦੇਣਗੇ ਜਾਣਕਾਰੀ ਤੇ ਉਦੋਂ ਬਾਅਦ 'ਚ ਹੀ ਪਤਾ ਲੱਗ ਸਕਦਾ।
ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨਾਲ ਹੁਣ ਤੱਕ ਗੱਲਬਾਤ ਹੋਈ? ਕਿਉਂਕਿ ਜਿਹੜੀ ਪੈਰੋਲ ਦੀਆਂ ਸ਼ਰਤਾਂ ਨੇ, ਦਸ ਸ਼ਰਤਾਂ ਜਿਹੜੀਆਂ ਨੇ ਉਹ ਸਰਕਾਰ ਦੇ ਵੱਲੋਂ ਰੱਖੀਆਂ ਗਈਆਂ ਨੇ। ਪਹਿਲਾਂ ਤਾਂ ਇਹ ਸ਼ਰਤਾਂ ਨੂੰ ਕਿਵੇਂ ਵੇਖਦੇ ਹੋ ਜਿਹੜੀਆਂ ਸ਼ਰਤਾਂ ਲਗਾਈਆਂ ਗਈਆਂ?
ਨਹੀਂ, ਮੇਰੇ ਖਿਆਲ ਇਹ ਸਰਾਸਰ ਬੇਇਨਸਾਫੀ ਆ, ਇਹ ਖਾਲੀ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨਾਲ ਵੀ, ਪੂਰੀ ਸਿੱਖ ਸੰਗਤ ਨਾਲ ਵੀ, ਕਿ ਉਹ ਇੱਕ ਬੰਦੇ ਨੂੰ ਉਹਨਾਂ ਨੇ ਐਡੀ ਵੱਡੀ ਲੀਡ ਨਾਲ ਚਾਰ ਲੱਖ ਲੋਕਾਂ ਨੇ ਉਹਨਾਂ ਨੂੰ ਤੋਂ ਵੱਧ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਬਾਕੀ ਦੇਸ਼ ਦੁਨੀਆ 'ਚ ਉਹਨਾਂ ਨੂੰ ਸਪੋਰਟ ਕਰਕੇ ਉਹਨਾਂ ਨੂੰ ਜਿਤਾਇਆ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਓਪਨਲੀ ਲੋਕਾਂ 'ਚ ਉਹਨੂੰ ਪਹਿਲੀ ਗੱਲ ਤੇ ਅਸੀਂ ਪਰੋਲ ਵਧਾ ਕੇ ਉਹਨਾਂ ਦੇ ਹਲਕੇ ਦਾ ਦੌਰਾ ਕਰਨ ਦੀ ਉਹਨਾਂ ਨੂੰ ਇਜਾਜ਼ਤ ਹੋਣੀ ਚਾਹੀਦੀ ਸੀ, ਪਰ ਜੇ ਹੁਣ ਉਹ ਅਜੇ ਉਹ ਨਹੀਂ ਦਿੱਤੀ ਜਾ ਸਕਦੀ ਤੇ ਜਦੋਂ ਇੱਥੇ ਆਉਂਦੇ ਆ ਤੇ ਜਿੰਨੇ ਲੋਕ ਉਹਨਾਂ ਨੂੰ ਮਿਲਣਾ ਚਾਹ ਰਹੇ ਉਹਨਾਂ ਨੂੰ ਮਿਲਣ ਦਿੱਤਾ ਜਾਣਾ ਚਾਹੀਦਾ, ਮੀਡੀਆ ਨੂੰ ਮੁਖਾਤਬ ਹੋਣ ਦਿੱਤਾ ਜਾਣਾ ਚਾਹੀਦਾ ਕਿ ਉਹ ਜੋ ਆਪਣੇ ਦਿਲ ਦੀ ਗੱਲ ਆਪਣੇ ਆਪਣੇ ਜਿਹੜੇ ਵੋਟਰਾਂ ਨੂੰ ਜੋ ਵੀ ਉਹ ਅਪੀਲ ਕਰਨੀ ਚਾਹੁੰਦੇ ਹੋਣ ਜਾਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋਣ ਤਾਂ ਉਹਨਾਂ ਨੂੰ ਮੌਕਾ ਦਿੱਤਾ ਜਾਣਾ।
ਇਹ ਇੱਛਾ ਸੀ ਕਿਉਂਕਿ ਅਮੂਮਨ ਜਿਹੀ ਗੱਲ ਹੈ, ਕੋਈ ਵੀ ਉਮੀਦਵਾਰ ਜਿੱਤਦਾ ਹੈ ਤਾਂ ਉਹ ਧੰਨਵਾਦੀ ਦੌਰਾ ਆਪਣੇ ਹਲਕੇ ਦੇ ਵਿੱਚ ਆਪਣੀ ਸੀਟ ਦੇ ਉੱਤੇ ਕਰਦਾ ਹੀ ਕਰਦਾ ਹੈ, ਪਰ ਇਹ ਚਾਰ ਦਿਨਾਂ ਦੀ ਪੈਰੋਲ ਹੈ। ਹਾਲਾਂਕਿ ਇਹਦੇ ਵਿੱਚ ਇਹ ਵੀ ਸ਼ਰਤ ਲਿਖੀ ਹੈ ਕਿ ਹੋ ਸਕਦਾ ਹੈ ਇਸ ਨੂੰ ਘੱਟ ਵੀ ਕੀਤਾ ਜਾ ਸਕਦਾ ਹੈ। ਔਰ ਜਿਹੜੀਆਂ ਸ਼ਰਤਾਂ ਨੇ ਤਾਂ ਉਸ ਦਾ ਵੀ ਮੈਂ ਜ਼ਿਕਰ ਕਰੂੰਗਾ, ਪਰ ਕੀ ਤੁਹਾਡੀ ਇਹ ਖੁਆਇਸ਼ ਸੀ ਕਿ ਇੱਕ ਗੇੜਾ ਉਹਨਾਂ ਦੀ ਕਨਸਟੀਚੁਐਂਸੀ ਦੇ ਵਿੱਚ ਹੋਣਾ ਚਾਹੀਦਾ ਸੀ, ਖਡੂਰ ਸਾਹਿਬ ਹੋਣਾ ਚਾਹੀਦਾ?
ਨਹੀਂ, ਸਾਡੀ ਵੀ ਇੱਛਾ ਹੈ, ਲੇਕਿਨ ਖਡੂਰ ਸਾਹਿਬ ਦੇ ਹਲਕੇ ਦੀ, ਪੂਰੇ ਪੰਜਾਬ ਦੇ ਲੋਕਾਂ ਦੀ ਇਹ ਇੱਛਾ ਸੀ ਕਿ ਉਹਨਾਂ ਨੂੰ ਇੱਥੇ ਆ ਕੇ ਉਹਨਾਂ ਨੂੰ ਵਿਚਰਨਾ ਚਾਹੀਦਾ ਤੇ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੀਦਾ ਤੇ ਲੋਕਾਂ ਨੂੰ ਜਿਹੜਾ ਕਿ ਲੋਕਾਂ ਦੀਆਂ ਮੁਸ਼ਕਲਾਂ ਜੋ ਵੀ ਜੋ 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 ਬੜੀਆਂ ਵੱਡੀਆਂ ਉਮੀਦਾਂ ਉਹਨਾਂ ਉੱਤੋਂ ਰੱਖੀਆਂ ਉਹਨਾਂ ਨੇ ਤੇ ਉਹਨਾਂ ਨੂੰ ਉਹ ਦੱਸ ਸਕਦੇ ਤੇ ਆਉਣ ਵਾਲੇ ਸੈਸ਼ਨ 'ਚ ਉਹ ਉਹਨਾਂ ਦੀਆਂ ਮਸਲਿਆਂ ਨੂੰ ਪਾਰਲੀਮੈਂਟ 'ਚ ਰੱਖ ਸਕਦੇ।
ਪਹਿਲੀਆਂ ਦੋ ਸ਼ਰਤਾਂ ਤਾਂ ਇਹੀ ਸੀ ਕਿ ਪੁਲਿਸ ਤੈਅ ਹੋਣੀ ਹੈ ਕਿ ਕਿੰਨੀ ਪੁਲਿਸ ਨਾਲ ਲੈ ਕੇ ਉਹ ਪੂਰੇ ਦਾਇਰੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਆਉਣਾ ਹੈ। ਤੀਜੀ ਨੰਬਰ ਜਿਹੜੀ ਸ਼ਰਤ ਹੈ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਇੱਕ ਤਾਂ ਅੰਮ੍ਰਿਤਪਾਲ ਸਿੰਘ ਹੋਣੀ ਹੱਦ ਕੋਈ ਨਹੀਂ ਟੱਪ ਸਕਦੇ, ਯਾਨੀ ਕਿ ਦਿੱਲੀ ਦੇ ਵਿੱਚ ਹੀ ਉਹਨਾਂ ਨੂੰ ਸੀਮਤ ਕਰਕੇ ਰੱਖ ਦਿੱਤਾ ਹੈ, ਪੰਜਾਬ ਨਹੀਂ ਆ ਸਕਦੇ, ਦਿੱਲੀ ਤੋਂ ਦਿੱਲੀ ਦੀ ਜੁਰੀਡਿਕਸ਼ਨ ਤੋਂ ਬਾਹਰ ਨਹੀਂ ਜਾ ਸਕਦੇ, ਦਿੱਲੀ ਦੀ ਹੱਦ ਤੋਂ ਕਹਿੰਦੇ ਬਾਹਰ ਨਹੀਂ ਜਾ ਸਕਦੇ।
ਮੇਰਾ ਖਿਆਲ ਹੈ ਕਿ ਇਹ ਬਹੁਤ ਵੱਡੀ ਬੇਇਨਸਾਫੀ ਆ ਕਿ ਜਿਹੜੀ ਉਹਨਾਂ ਦੀ ਪੰਜਾਬ ਦੇ ਲੋਕ ਜਿੱਥੇ ਉਹ ਜਿੱਤੇ ਉਸ ਧਰਤੀ ਤੇ ਉਹਨਾਂ ਨੂੰ ਨਾ ਜਾਣ ਦੇਣਾ ਤੇ ਮੇਰਾ ਖਿਆਲ ਹੈ ਕਿ ਬਹੁਤ ਇੱਕ ਵੱਡਾ ਧੱਕਾ ਹੀ ਕਹਿ ਸਕਦੇ ਇਹਨੂੰ। ਤੇ ਇਹ ਤੇ ਮੇਰੇ ਖਿਆਲ ਜਾਂ ਉਹਨਾਂ ਚਾਰ ਦਿਨ ਦੀ ਪਰੋਲ ਸੀ ਤੇ ਉਹਨਾਂ ਨੂੰ ਸਹੁੰ ਚੁਕਾ ਕੇ ਉਹਨਾਂ ਦੇ ਹਲਕੇ 'ਚ ਲਿਜਾਇਆ ਜਾਣਾ ਚਾਹੀਦਾ ਸੀ, ਚਾਹੇ ਉਹਨਾਂ ਦੇ ਆਪਣੀ ਦੇਖ ਰੇਖ 'ਚ ਹੀ ਲੈ ਕੇ ਜਾਂਦੇ ਤੇ ਉਹਨਾਂ ਨੂੰ ਮੀਡੀਆ ਨੂੰ ਲੋਕਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ।
ਹਾਲਾਂਕਿ ਇਹ ਵੀ ਕਲੌਜ਼ ਰੱਖਿਆ, ਇੱਕ ਸ਼ਰਤ ਰੱਖੀ ਹੈ ਕਿ ਕਹਿੰਦੇ ਪਰਿਵਾਰ ਵੀ ਜੇ ਮੁਲਾਕਾਤ ਕਰੂਗਾ, ਕਹਿੰਦੇ ਵੀਡੀਓ ਨਹੀਂ ਬਣਾਉਣੀ, ਕੋਈ ਵੀ ਉਹਨਾਂ ਦਾ ਸੰਦੇਸ਼ ਜਿਹੜਾ ਹੈ ਉਹ ਰਿਕਾਰਡ ਕਰਕੇ ਜਨਤਕ ਨਹੀਂ ਕਰਨਾ। ਕਹਿੰਦੇ।
ਨਹੀਂ, ਚਲੋ ਜੀ, ਚਲੋ ਜੋ ਵੀ ਇਹਨਾਂ ਦੀਆਂ ਸ਼ਰਤਾਂ ਵਾ, ਚਲੋ ਅਸੀਂ ਉਹਨਾਂ ਨੂੰ ਮੰਨਾਂਗੇ ਵੈਸੇ, ਪਰ ਮੇਰਾ ਖਿਆਲ ਹੈ ਕਿ ਗਲਤ ਸ਼ਰਤਾਂ ਲਾਈਆਂ ਗਈਆਂ।
ਔਰ ਕਿਉਂਕਿ ਇੱਕ ਲਿਸਟ ਹੁੰਦੀ ਹੈ ਜਿਹੜੀ ਡਿਟੇਨੀ ਦੇ ਵਾਸਤੇ ਰਿਕਾਰਡ ਦੇ ਵਿੱਚ ਹੁੰਦੀ ਹੈ, ਉਸ ਦੇ ਵਿੱਚ ਕਹਿੰਦੇ ਸਿਰਫ ਪਰਿਵਾਰਕ ਮੈਂਬਰ, ਰਿਲੇਟਿਵ ਜਾਂ ਰਿਲੇਟਿਵਸ, ਪਰਿਵਾਰਕ ਮੈਂਬਰ ਜਿਹੜੇ ਨਜ਼ਦੀਕੀ ਹੋਣਗੇ ਉਹੀ ਮੁਲਾਕਾਤ ਕਰ ਸਕਣਗੇ। ਤਾਂ ਹੁਣ ਪਰਿਵਾਰ ਦੇ ਵਿੱਚੋਂ ਅੱਜ ਦਿੱਲੀ ਕੌਣ-ਕੌਣ ਪਹੁੰਚਿਆ ਹੋਇਆ? ਉਹਨਾਂ ਦੇ ਪਤਨੀ, ਮਾਤਾ ਜੀ ਤੇ ਤੁਸੀਂ ਔਰ ਹੋਰ ਚਾਚਾ ਜੀ ਔਰ ਕੌਣ-ਕੌਣ ਪਹੁੰਚੇ ਹੋਏ?
ਨਹੀਂ, ਅਸੀਂ ਪਰਿਵਾਰ ਚੋਂ ਤੇ ਅਸੀਂ, ਲੇਕਿਨ ਉਹਨਾਂ ਦਾ ਪਰਿਵਾਰ ਹੁਣ ਸਾਰਾ punjab ਹੀ ਉਹਨਾਂ ਦਾ ਪਰਿਵਾਰ ਆ, ਪੂਰਾ ਸਿੱਖ ਪੰਥ ਉਹਨਾਂ ਦਾ ਪਰਿਵਾਰ ਆ, ਬਹੁਤ ਉਹਨਾਂ ਨੂੰ ਚਾਹੁਣ ਵਾਲੇ ਪਹੁੰਚੇ ਹੋਏ ਆ ਤੇ ਮੇਰਾ ਖਿਆਲ ਹੈ ਕਿ ਇਹ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਵੀ ਉਹਨਾਂ ਨੂੰ ਐਡੇ ਜਿਹੜੇ ਲੋਕਾਂ ਨੇ ਜਿਤਾਇਆ, ਉਹ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਆ। ਉਹਨਾਂ ਨੇ ਸਭ ਪਰਿਵਾਰ ਤੋਂ ਵੀ ਵੱਧ ਉਹਨਾਂ ਦੀ ਸਪੋਰਟ ਕੀਤੀ, ਦਿਨ ਰਾਤ ਇੱਕ ਕੀਤਾ। ਤੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ, ਸਾਨੂੰ ਸਾਡੀ ਤੇ ਇੱਛਾ ਇਹੋ ਹੀ ਕਿ ਸਾਰਿਆਂ ਨੂੰ, ਜਿੰਨੇ ਵੀ ਇੱਥੇ ਆ ਰਹੇ ਆ, ਮੀਡੀਆ ਵਾਲੇ ਆ ਰਹੇ ਆ ਜਾਂ ਦਿੱਲੀ ਦੀ ਸੰਗਤ ਆ ਰਹੀ ਆ, ਸਾਰਿਆਂ ਨੂੰ ਉਹਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਅਸੀਂ ਹੁਣ ਵੀ ਸਪੀਕਰ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਫੈਸਲੇ ਤੇ ਦੁਬਾਰਾ ਗੌਰ ਕਰਕੇ ਇਹ ਜਿਹੜੇ ਇੰਨੇ ਉਹ ਵੀ ਇੱਥੇ ਆਏ ਹੋਏ ਆ ਤੇ ਜਿਹੜੇ ਇੰਨੇ ਲੋਕ ਉਹਨਾਂ ਨੂੰ ਮਿਲਣ ਵਾਸਤੇ ਆਏ, ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ।
ਹਾਲਾਂਕਿ ਅੱਜ ਐਮਪੀ ਬਣ ਜਾਣਗੇ, ਪਹਿਲਾਂ ਜਿੱਤ ਤਾਂ ਗਏ ਨੇ, ਐਮਪੀ ਤਾਂ ਬਣੇ ਹੋਏ ਨੇ, ਪਰ ਅੱਜ ਸਹੁੰ ਚੁੱਕ ਕੇ ਜਿਹੜੀ ਫਾਰਮੈਲਿਟੀਆਂ ਹੁੰਦੀਆਂ ਉਹ ਚੁੱਕ ਕੇ ਉਹਨਾਂ ਦੇ ਨਾਮ ਦੇ ਨਾਲ ਪੂਰਾ ਉਹ ਐਮਪੀ ਲੱਗ ਜਾਊਗਾ। ਉਸ ਤੋਂ ਬਾਅਦ ਉਹ ਚੀਜ਼ਾਂ ਵੀ ਉਹਨਾਂ ਨੂੰ ਨਾਲ ਹੀ ਮਿਲ ਜਾਣਗੀਆਂ, ਉਹਨਾਂ ਦਾ ਇੱਕ ਸੈਕਟਰੀ ਮਿਲ ਜਾਊਗਾ ਉਹਨਾਂ ਨੂੰ, ਜੋ ਵੀ ਉਹਨਾਂ ਦਾ ਪਰਸਨਲ ਅਸਿਸਟੈਂਟ ਹੋਊਗਾ, ਜਾਂ ਕੰਮਕਾਰ ਜਿਹੜੇ ਨੇ ਉਹ ਦਫ਼ਤਰ ਵੀ ਸ਼ੁਰੂ ਹੋ ਜਾਣਗੇ। ਅੱਗੇ ਮੈਨੂੰ ਲੱਗਦਾ ਕਿਉਂਕਿ ਜੇ ਲੰਬਾ ਸਮਾਂ ਹੈ, ਕਿਸ ਤਰੀਕੇ ਨਾਲ ਉਹ ਬਾਹਰ ਆਉਂਦੇ ਨੇ, ਪੈਰੋਲ ਦੇ ਉੱਤੇ ਆਉਂਦੇ ਨੇ, ਇਹ ਬਾਅਦ ਦੀਆਂ ਗੱਲਾਂ ਨੇ। ਜ਼ਿੰਮੇਵਾਰੀ ਤੁਹਾਨੂੰ ਮਿਲਦੀ ਹੈ ਤਾਂ ਕਿਵੇਂ ਫਿਰ ਤੁਸੀਂ ਹੁਣ ਸਾਰੀ ਇਹ ਦੇਖ ਰੇਖ ਕਰੋਗੇ? ਮੁੱਦੇ ਤੁਹਾਡੇ ਕੋਲ ਆਉਣੇ ਸ਼ੁਰੂ ਹੋ ਗਏ ਖਡੂਰ ਸਾਹਿਬ ਦੇ, ਕੁਝ ਡਿਵੈਲਪਮੈਂਟ ਦੇ ਮੁੱਦੇ ਜਾਂ ਲੋਕਾਂ ਦੇ ਮੁੱਦੇ ਤੁਹਾਡੇ ਤੱਕ ਪਹੁੰਚਣੇ ਸ਼ੁਰੂ ਹੋਏ?
ਹਾਂਜੀ, ਮੁੱਦੇ ਤੇ ਸਾਡੇ ਕੋਲ ਫਿਲਹਾਲ ਤੇ ਇਹੋ ਜਿਹੇ ਮੁੱਦੇ ਆ ਰਹੇ ਆ ਕਿ ਜਿਹੜੇ ਸਰਕਾਰ, ਜਿਹੜੇ ਲੋਕਾਂ ਨੇ ਉਹਨਾਂ ਨੂੰ ਸਪੋਰਟ ਕੀਤੀ ਆ, ਉਹਨਾਂ ਨੂੰ ਸਰਕ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਆ ਜਾਂ ਕੋਈ ਧਮ ਡਰਾ ਧਮਕਾ ਰਹੇ ਆ, ਉਹਨਾਂ ਤੇ ਨਜਾਇਜ਼ ਪਰਚੇ ਕਰਵਾ ਰਹੇ ਆ, ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ। ਮੇਰਾ ਖਿਆਲ ਹੈ ਕਿ ਉਹਦੇ ਵਾਸਤੇ ਵੀ ਅਸੀਂ ਉਹਨਾਂ ਨਾਲ ਖੜਾਂਗੇ। ਅਸੀਂ ਇਹ ਚੀਜ਼ ਦੇਖ ਰਹੇ ਸੀ ਕਿ ਚਲੋ ਸਰਕਾਰ ਇਹ ਕੋਈ ਫੈਸਲਾ ਇਹ ਹੋ ਜਾਂਦਾ ਤੇ ਆਪਣੇ ਆਪ ਹੀ ਉਹ ਚੀਜ਼ਾਂ ਨੂੰ ਲੋਕਾਂ ਨੂੰ, ਡੈਮੋਕ੍ਰੇਸੀ 'ਚ ਹਰੇਕ ਦਾ ਅਧਿਕਾਰ ਹੈ ਵੀ ਕਿਹਨੂੰ ਵੋਟ ਪਾਉਣੀ। ਇਹ ਧੱਕੇ ਨਾਲ ਉਹ ਜੇ ਉਹਨਾਂ ਨੇ ਆਪਣੀ ਅਸੀਂ ਤਾਂ ਉਹਨਾਂ ਨੂੰ ਕੋਈ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਡਰਾ ਧਮਕਾ ਕੇ ਤੇ ਵੋਟ ਨਹੀਂ ਲਈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਉਹਨਾਂ ਨੂੰ ਵੋਟ ਪਾਈ ਹੈ। ਤੇ ਇਸ ਕਰਕੇ ਮੇਰਾ ਖਿਆਲ ਲੋਕ ਫਤਵੇ ਦਾ ਇਹ ਜਿਹੜਾ ਉਹਨਾਂ ਨੂੰ ਸਤਿਕਾਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਤੇ ਮੰਤਰੀਆਂ ਨੂੰ ਵੀ, ਤੇ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਕੇ ਉਹਨਾਂ ਦੇ ਝੂਠੇ ਮੁਕੱਦਮੇ ਜਾਂ ਉਹਨਾਂ ਨੂੰ ਡਰਾ ਧਮਕਾਉਣ ਦਾ ਜਿਹੜਾ ਸਿਲਸਿਲਾ ਬੰਦ ਹੋਣਾ ਚਾਹੀਦਾ, ਨਹੀਂ ਤੇ ਅਸੀਂ ਉਹਦੇ ਖਿਲਾਫ ਵੀ ਕੋਈ ਵੱਡੀ ਮੂਵਮੈਂਟ ਖੜੀ ਕਰਾਂਗੇ।
ਪੈਰੋਲ ਦੇ ਵਾਸਤੇ ਕੋਈ ਅਪੀਲ ਕਰੋਗੇ ਤੁਸੀਂ ਸਰਕਾਰਾਂ ਨੂੰ ਜਾਂ ਸਪੀਕਰ ਸਾਹਿਬ ਨੂੰ ਅੱਜ ਮਿਲੋਗੇ ਤਾਂ ਉਹਨਾਂ ਨੂੰ ਅਪੀਲ ਰਹੂਗੀ ਕਿ ਪੈਰੋਲ ਵਧਾਈ ਜਾਵੇ ਜਾਂ ਬਾਹਰ ਇਹਨਾਂ ਨੂੰ ਹੁਣ ਲੈ ਕੇ ਆਇਆ ਜਾਵੇ?
ਨਹੀਂ, ਸਾਡੀ ਤੇ ਸਰਕਾਰ, ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਸਾਡੀ ਇਹੋ ਅਪੀਲ ਹੈ ਕਿ ਜਿਹੜਾ ਇਹ ਏਡਾ ਵੱਡਾ ਫਤਵਾ ਪਹਿਲਾਂ ਵੀ ਉਹਨਾਂ ਤੇ ਨਜਾਇਜ਼ ਤੁਸੀਂ ਉਹਨਾਂ ਨੂੰ ਲੋਕਾਂ ਤੋਂ ਦੂਰ ਕੀਤਾ, ਇਹੋ ਜਿਹੇ ਗਲਤ ਕਾਨੂੰਨ ਲਾ ਕੇ, ਇਸ ਕਰਕੇ ਤੁਸੀਂ ਵਾਪਸ ਲਓ ਇਹਨਾਂ ਨੂੰ ਤੇ ਉਹਨਾਂ 'ਚ ਲੋਕਾਂ ਦੀ ਸੇਵਾ ਕਰਨ ਵਾਸਤੇ ਉਹਨਾਂ ਨੂੰ ਮੌਕਾ, ਲੋਕਾਂ ਨੇ ਸੇਵਾ ਮੰਗੀ ਉਹਨਾਂ ਕੋਲੋਂ ਤੇ ਇਸ ਕਰਕੇ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਜਾਣਾ।
ਜਿਹੜੀ ਸਹੁੰ ਚੁੱਕਣੀ ਆ ਉਹਦੇ ਵਿੱਚ ਹੋਣਾ ਕਿ ਮੈਂ ਸੰਵਿਧਾਨ ਦੀ ਸਹੁੰ ਚੁੱਕਦਾ, ਇਸ ਦੇ ਉੱਤੇ ਹਾਲਾਂਕਿ ਪਹਿਲਾਂ ਵੀ ਸਵਾਲ ਤੁਹਾਨੂੰ ਹੋ ਚੁੱਕੇ ਨੇ, ਤੁਸੀਂ ਜਵਾਬ ਵੀ ਦਿੱਤਾ, ਪਰ ਕਿਉਂਕਿ ਹੁਣ ਅੱਜ ਇਹ ਦਿਨ ਹੈ ਔਰ ਸਹੁੰ ਚੁੱਕਣੀ ਹੈ ਤਾਂ ਕਿਵੇਂ ਵੇਖਦੇ ਹੋ? ਕਹਿੰਦੇ ਕਿ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ ਸੀਗੇ ਉਹ ਅੱਜ ਸੰਵਿਧਾਨ ਨੂੰ ਕਿਵੇਂ ਫਿਰ ਸਹੁੰ ਚੁੱਕਣ ਲਈ ਤਿਆਰ?
ਨਹੀਂ, ਮੇਰਾ ਖਿਆਲ ਹੈ ਕਿ ਸੰਵਿਧਾਨ ਨੂੰ ਜੇ ਸਾਰੇ ਲੋਕ ਮੰਨਦੇ ਹੁੰਦੇ ਨਾ ਸਾਡੇ ਨੇਤਾ, ਤੇ ਅੱਜ ਕੱਲ੍ਹ ਸਾਡੇ ਦੇਸ਼ ਦੀ ਕੋਈ ਨੁਹਾਰ ਹੋਰ ਹੁੰਦੀ। ਖਾਲਿਸ ਸੰਵਿਧਾਨ ਦੀ ਸਹੁੰ ਜਿਹੜੀ ਫਾਰਮੈਲਿਟੀ ਵਾਸਤੇ ਚੁੱਕੀ ਜਾ ਰਹੀ ਆ, ਮੁੜ ਕੇ ਸਾਰਾ ਕੁਛ ਉਹ ਫਿਰਕੂਵਾਦ, ਕਰਪਸ਼ਨ, ਸਭ ਕੁਛ ਜੋ ਚੱਲ ਰਿਹਾ, ਮੇਰਾ ਖਿਆਲ ਉਹ ਸੰਵਿਧਾਨ ਨੂੰ ਇੱਕ ਫਾਰਮੈਲਿਟੀ ਤੌਰ 'ਤੇ ਵਰਤਿਆ ਜਾ ਰਿਹਾ, ਉਹ 'ਤੇ ਅਸਰ ਨਹੀਂ ਕੀਤਾ ਜਾ ਰਿਹਾ। ਇਹ ਮੇਰਾ ਖਿਆਲ ਅੰਮ੍ਰਿਤਪਾਲ ਨੇ ਨਹੀਂ, ਇਹ ਜਿਹੜੇ ਖਡੂਰ ਸਾਹਿਬ ਦੇ ਇੰਨੇ ਵੱਡੇ ਪੰਜਾਬ ਦੇ ਲੋਕਾਂ ਨੇ ਇਹ ਸਹੁੰ ਚੁੱਕਣੀ ਆ, ਤੇ ਮੇਰਾ ਖਿਆਲ ਹੈ ਕਿ ਜੋ ਫਾਰਮੈਲਿਟੀਆਂ ਉਹ ਤੇ ਪੂਰੀਆਂ ਕਰਨਗੇ, ਤੇ ਬਾਕੀ ਇਹ ਚੀਜ਼ ਹੈ ਕਿ ਉਹ ਆਪਣੇ ਲੋਕਾਂ ਨਾਲ ਖੜਨਗੇ, ਲੋਕਾਂ ਦੇ ਜੋ ਵੀ ਹੱਕ ਹਕੂਕ ਹੈ ਉਹਨਾਂ ਵਾਸਤੇ ਬੁਲੰਦ ਆਵਾਜ਼ ਉਠਾਉਣਗੇ।
ਨਸ਼ਾ ਤੁਹਾਡਾ ਇੱਕ ਬਹੁਤ ਅਹਿਮ ਮੁੱਦਾ ਸੀ, ਨਸ਼ੇ ਨੂੰ ਲੈ ਕੇ ਤੁਸੀਂ ਸਾਰਾ ਪ੍ਰਚਾਰ ਵੀ ਕੀਤਾ, ਕਿਹਾ ਲੱਕ ਵੀ ਤੋੜਨਾ ਨਸ਼ੇ ਦਾ। ਤਾਂ ਹੁਣ ਜਦੋਂ ਅਖੀਰਲੀ ਵਾਰ ਤੁਹਾਡੀ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਤਾਂ ਉਹਨਾਂ ਨੇ ਕੁਝ ਦੱਸਿਆ ਕਿ ਕੀ ਕੁਝ ਆਪਾਂ ਕੰਮ ਕਰਨੇ ਨੇ ਨਸ਼ੇ ਨੂੰ ਖਤਮ ਕਰਨ?
ਨਹੀਂ, ਇਹ ਸਭ ਤੋਂ ਜਿਹੜਾ ਇਹ ਇੱਕ ਜ਼ਰੂਰੀ ਕੰਮ ਇਹੋ ਹੀ ਆ ਕਿ ਸਾਡੀ ਨੌਜਵਾਨੀ ਨੂੰ ਬਚਾਇਆ ਜਾਣਾ ਚਾਹੀਦਾ। ਜੇ ਅਸੀਂ ਆਪਣੀ ਨੌਜਵਾਨੀ ਖੋਹ ਲਈ ਤੇ ਮੇਰਾ ਖਿਆਲ ਸਾਡਾ ਕੋਈ ਬਾਕੀ ਹੋਰ ਤਰੱਕੀਆਂ ਹੋਰ ਜੋ ਵੀ ਕੀਤਾ ਸਾਰਾ ਵਿਅਰਥ ਚਲਾ ਜਾਊਗਾ। ਇਸ ਕਰਕੇ ਉਹਨਾਂ ਦਾ ਵੀ ਇਹੋ ਹੈ ਕਿ ਆਪਣੀ ਨੌਜਵਾਨੀ ਜਿਹੜੀ ਆ ਕਿਰਾਏ ਪੈ ਚੁੱਕੀ ਆ, ਇਹ ਸੱਭਿਆਚਾਰ ਦੇ ਨਾਂ ਦੇ ਉੱਤੇ ਉਹਨਾਂ ਪਤਿਤ ਪੁਣੇ ਵੱਲ, ਉਹਨਾਂ ਨੂੰ ਨਸ਼ਿਆਂ ਵੱਲ ਇਹੋ ਜਿਹੀ ਦਲਦਲ 'ਚ ਧਸਾ ਦਿੱਤਾ ਗਿਆ, ਉਹ 'ਚੋਂ ਕੱਢਣਾ ਸਾਡਾ ਪਹਿਲਾ ਫਰਜ਼ ਆ। ਤੇ ਉਹਦੇ ਵਾਸਤੇ ਉਹ ਉਹਨਾਂ ਦੀ ਵੀ ਇਹੋ ਇੱਛਾ ਵਾ ਤੇ ਸਾਡੇ ਵੀ ਤੇ ਸਾਰੇ ਸਮਾਜ ਦੀ ਵੀ ਇਹੋ ਇੱਛਾ ਕਿ ਇਹਨੇ ਸਾਡੇ ਇੱਕ ਪੰਜਾਬ ਦੇ ਨਾਂ ਤੇ ਸਿੱਖਾਂ ਦੇ ਨਾਂ ਤੇ ਇੱਕ ਨਸ਼ਾ ਬਹੁਤ ਵੱਡਾ ਕਲੰਕ ਆ, ਇਹਨੂੰ ਸਾਰਿਆਂ ਨੂੰ ਰਲ ਮਿਲ ਕੇ ਅਸੀਂ ਤੁਹਾਡੇ ਅਗਾੜੀ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਣੇ ਵੱਧ ਤੋਂ ਵੱਧ ਯੋਗਦਾਨ ਪਾਓ।
ਮੇਰਾ ਅਖੀਰਲਾ ਇੱਕ ਸਵਾਲ ਹੋਊਗਾ ਕਿ ਜਿਹੜੇ ਚੋਣਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਜਾਂ ਫਿਰ ਮੀਆਂ ਵਿੰਡ ਜਾਂ ਲਾਲਜੀਤ ਭੁੱਲਰ ਇਹ ਜ਼ਿਕਰ ਕਰਦੇ ਹੁੰਦੇ ਸੀ ਕਿ ਇਹ ਤਾਂ ਬੀਜੇਪੀ ਦੇ ਬੰਦੇ ਨੇ, ਆਰਐਸਐਸ ਦੇ ਬੰਦੇ ਨੇ, ਏਜੰਸੀਆਂ ਦੇ ਬੰਦੇ ਨੇ, ਕੀ ਜਵਾਬ ਹੈ?
ਮੇਰਾ ਖਿਆਲ ਹੈ ਕਿ ਜੇ ਇੱਦਾਂ ਦੇ ਬੰਦੇ ਮਿਲ ਜਾਂਦੇ ਆ ਜਿਨ੍ਹਾਂ ਨੂੰ ਲੋਕ ਇੰਨਾ ਪਿਆਰ ਕਰਦੇ ਆ, ਤੇ ਉਹ ਕਿਸੇ ਵੀ ਮੇਰੇ ਖਿਆਲ ਏਜੰਸੀ ਦੇ ਹੋਣ ਉਹ, ਪਰ ਉਹ ਲੋਕ ਲੋਕ ਉਹਨਾਂ ਨੂੰ ਪਸੰਦ ਕਰਦੇ ਆ। ਇਹੋ ਜਿਹੇ ਜਿਹੜਾ ਇਲਜ਼ਾਮ ਆ, ਜੇ ਵਿਰਸਾ ਸਿੰਘ ਵਲਟੋਹਾ ਹੋਣਾ ਜਾਂ ਉਹਨਾਂ ਦੀ ਪਾਰਟੀ ਨੇ ਵੀ ਬੜਾ ਚਿਰ ਬੀਜੇਪੀ ਦੇ ਨਾਲ ਰਹੇ ਆ, ਤੇ ਮੇਰਾ ਖਿਆਲ ਇਹੋ ਜਿਹੀਆਂ ਚੀਜ਼ਾਂ ਲੋਕਾਂ ਦੇ ਹਿੱਤ 'ਚ ਕੰਮ ਕਰਨਾ ਚਾਹੀਦਾ। ਮੇਰੇ ਇਹੋ ਜਿਹੇ ਇਲਜ਼ਾਮਬਾਜ਼ੀ ਜਾਂ ਜਿਹੜੀ ਹੈ ਜੇ ਬੀਜੇਪੀ ਦੇ ਹਿੱਤ 'ਚ ਹੁੰਦੇ ਤੇ ਬੀਜੇਪੀ ਉਹਨਾਂ ਦੇ ਖਿਲਾਫ ਚੋਣ ਨਾ ਲੜਦੀ ਹੈ, ਜਾਂ ਜੇ ਹੋਰ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਤੇ ਮੇਰਾ ਖਿਆਲ ਇਹ ਇਹ ਲੋਕਾਂ ਦੇ ਉਹ ਨੇਤਾ ਵਾ ਤੇ ਲੋਕਾਂ ਨੇ ਉਹਨੂੰ ਇੰਨਾ ਪਿਆਰ ਸਤਿਕਾਰ ਦਿੱਤਾ। ਮੇਰਾ ਖਿਆਲ ਹੈ ਕਿ
ਅੱਗੇ ਤਿਆਰੀ ਅੰਮ੍ਰਿਤਪਾਲ ਉਹਨਾਂ ਦੀ ਐਸਜੀਪੀਸੀ ਦੀ ਹੈ, ਕੋਈ ਨਵੀਂ ਧਿਰ ਬਣਾਉਣ ਦੀ ਹੈ, ਅਗਵਾਈ ਕਰਨ ਦੀ ਹੈ, ਸਤਾਈ ਦੀਆਂ ਚੋਣਾਂ ਅੱਗੇ ਨੇ?
ਨਹੀਂ, ਅਜੇ ਜੇ ਇਹ ਫਿਲਹਾਲ ਕੀ ਅਜੇ ਤੇ ਜਿਹੜਾ ਇਹ ਜਿਹੜਾ ਇਹ ਦਿੱਤਾ ਗਿਆ ਫਤਵਾ ਦਿੱਤਾ ਗਿਆ, ਉਹਦੀ ਜਿਹੜੀ ਜ਼ਿੰਮੇਵਾਰੀਆਂ ਲੋਕਾਂ ਨੇ ਲਾਈਆਂ ਉਹਦੇ ਵਾਸਤੇ ਅਜੇ ਅਜੇ ਕੋਈ ਉਹਨਾਂ ਨਾਲ ਕੋਈ ਸਮਾਂ ਵੀ ਨਹੀਂ ਮਿਲਿਆ ਸਾਡਾ, ਤੇ ਮੇਰਾ ਖਿਆਲ ਹੈ ਕਿ ਸਾਨੂੰ ਕੋਈ
ਸਰਬਜੀਤ ਸਿੰਘ ਖਾਲਸਾ ਹੋਣੀ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਇਕੱਠੇ ਮਿਲ ਕੇ ਅਗਵਾਈ ਕਰਨ ਨੂੰ ਤਿਆਰ ਹਾਂ। ਅੰਮ੍ਰਿਤਪਾਲ ਹੋਣੀ ਬਾਹਰ ਆਉਂਦੇ ਨੇ ਤਾਂ ਕਹਿੰਦੇ ਕਿ ਇੱਕ ਇੱਕ ਤੇ ਇੱਕ ਗਿਆਰਾਂ ਹੋਊਗਾ ਔਰ ਕਹਿੰਦੇ ਇੱਕ ਵੱਡਾ ਬਲ ਮਿਲੂਗਾ।
ਨਹੀਂ, ਉਹ ਤੇ ਠੀਕ ਹੈ ਕਿ ਜੀ ਅੱਗੇ ਵੀ ਜਿਹੜੀ ਇਹ ਜਿਹੜੀ ਇਹ ਇਲੈਕਸ਼ਨ ਜਿੱਤੀ ਗਈ ਹੈ, ਇਹ ਵੀ ਸਾਰੇ ਕੌਮ ਨੇ ਰਲ ਕੇ ਲੜੀ ਹੈ, ਤੇ ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਕੌਮ 'ਚ ਚੰਗੇ ਜਿਹੜੇ ਲੀਡਰ ਅੱਗੇ ਆਉਣ, ਜਿਹੜੀ ਕੌਮ ਨੂੰ ਸਹੀ ਅਗਵਾਈ ਦੇਣ, ਨਿੱਜਵਾਦ ਤੋਂ ਉੱਪਰ ਉੱਠ ਕੇ ਜਿਹੜਾ ਉਹ ਕੌਮ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਕੰਮ ਕਰਨ।
ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਹੋਣੀ ਖਾਸ ਤੌਰ ਦੇ ਉੱਤੇ ਜੁੜੇ ਸਾਡੇ ਨਾਲ pro punjab tv ਦੇ ਉੱਤੇ ਔਰ ਸਹੁੰ ਅੱਜ ਚੁੱਕੀ ਜਾਣੀ ਹੈ। ਸਹੁੰ ਚੁੱਕਣ ਤੋਂ ਪਹਿਲਾਂ ਜੋ ਕੁਝ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਸੀ ਉਹ ਸਾਂਝੇ ਕੀਤੇ ਗਏ। ਕੈਮਰਾ ਪਰਸਨ ਵਤਨ ਨਾਲ ਗਗਨਦੀਪ ਸਿੰਘ, pro Punjab TV.